ਦੂਰ ਦੂਰ ਮਾਤਾ ਕਰੇ ਭਰਪੂਰ, ਜੱਗ ਕੂੜ ਤੇ ਕਰੂਰ, ਮਾਂ ਵੰਡਦੀ ਹੈ ਨੂਰ। ਮਾਤਾ ਬੇੜੇ ਬੰਨੇ ਲਾਉਂਦੀ, ਇਹ ਖਿਆਲ ਰੱਖ ਲਈਂ। ਜਾ ਲੱਗ ਜਾ ਮਾਈ ਦੇ ਲੜ ਲੱਗ ਜਾ, ਜਗਤ ਵਿੱਚ ਕੀ ਰੱਖਿਆ। ਇਹ ਜਗਤ ਵਿੱਚ ਕੀ ਰੱਖਿਆ।
ओ, मैं भी मांग के देखूं, जिसने जो मांगा वो पाया है। चलो बुलावा आया है माता ने।
ਜੈ ਮਾਂ ਵੈਸ਼ਨੋ ਦੇਵੀ। ਅਸੀਂ ਜਾ ਰਹੇ ਹਾਂ ਜੀ ਮਾਂ ਵੈਸ਼ਨੋ ਦੇਵੀ ਜੀ ਦੇ ਦਰਸ਼ਨ ਕਰਨ ਵਾਸਤੇ ਤੇ ਸਾਰੀ Yatra ਇਸ ਮੋਬਾਈਲ ਵਿੱਚ ਕਵਰ ਕੀਤੀ ਜਾਊਗੀ। ਅਸੀਂ ਆਪਣੇ ਪਿੰਡ ਤੋਂ ਆਟੋ ਵਿੱਚ ਬੈਠ ਕੇ ਜਲੰਧਰ ਦੇ ਛਾਉਣੀ ਕੈਂਟ ਨੂੰ ਜਾਂਦੇ ਪਏ ਹਾਂ। ਜਲੰਧਰ ਦੇ ਛਾਉਣੀ ਕੈਂਟ ਰੇਲਵੇ ਸਟੇਸ਼ਨ ਤੋਂ ਸਾਡੀ ਰਾਤ ਦੀ ਟ੍ਰੇਨ ਆ ਤਕਰੀਬਨ 1 ਵਜੇ ਦੀ। ਇਹ Yatra ਬਹੁਤ ਹੀ ਵਧੀਆ ਹੋਣ ਵਾਲੀ ਆ ਤੇ ਇਸ ਬਲੌਗ ਨੂੰ, Yatra ਨੂੰ ਬਹੁਤ ਪਿਆਰ ਨਾਲ ਦੇਖਿਓ ਤੇ ਬਹੁਤ ਧਿਆਨ ਨਾਲ ਦੇਖਿਓ। ਤਕਰੀਬਨ ਕੋਈ 10 ਕੁ ਵਜੇ ਦਾ ਟਾਈਮ ਹੋ ਚੁੱਕਾ ਹੈ। ਅਸੀਂ ਜਲੰਧਰ ਦੇ ਛਾਉਣੀ ਕੈਂਟ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ।
ਜੈ ਮਾਤਾ ਦੀ। ਹੁਣ ਅਸੀਂ ਜਲੰਧਰ ਛਾਉਣੀ ਕੈਂਟ ਪਹੁੰਚ ਗਏ ਹਾਂ ਤੇ ਇੱਥੇ ਹੁਣ ਅਸੀਂ ਇੱਕ ਜਗ੍ਹਾ ਤੇ ਰੁਕੇ ਹੋਏ ਹਾਂ। ਇੱਥੇ ਚਾਹ ਵਗੈਰਾ ਪੀ ਰਹੇ ਹਾਂ ਤੇ ਨਾਲੇ ਅਸੀਂ ਆਪਣੇ ਨਾਲ ਜਾਣ ਵਾਲੇ ਸ਼ਰਧਾਲੂਆਂ ਦੀ ਵੇਟ ਕਰਦੇ ਪਏ ਹਾਂ। ਜੈ ਮਾਤਾ ਦੀ।
ਮੈਂ ਤੁਹਾਨੂੰ ਇਸ ਬਲੌਗ ਰਾਹੀਂ ਮਾਂ ਵੈਸ਼ਨੋ ਦੇਵੀ ਦੇ ਭਵਨ ਤੱਕ ਪਹੁੰਚਣ ਦਾ ਰਸਤਾ ਤੇ ਇਸ ਵਿੱਚ ਆਪਾਂ ਨੂੰ ਕੀ ਕੀ ਸੁਵਿਧਾ ਮਿਲਦੀਆਂ ਹਨ, ਇਹ ਬਲੌਗ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋਵੇਗਾ।
ਇਹ ਹੈ ਜੀ ਜਲੰਧਰ ਛਾਉਣੀ ਦੇ ਕੈਂਟ ਦਾ ਟਿਕਟ ਘਰ। ਇਸ ਥਾਂ ਤੋਂ ਟਿਕਟਾਂ ਮਿਲਦੀਆਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਨੂੰ ਜਾਣ ਵਾਸਤੇ।
ਜੈ ਮਾਤਾ ਦੀ। ਸਾਡੀ ਹੈ ਨਾ ਅਸਲ 'ਚ ਟ੍ਰੇਨ ਲੇਟ ਹੋ ਗਈ ਆ 2 ਘੰਟੇ ਤੇ ਇਸ ਕਰਕੇ ਅਸੀਂ ਇੱਥੇ ਸਟੇਸ਼ਨ ਤੇ ਵੇਟ ਕਰਦੇ ਪਏ ਆ ਤੇ ਨਾਲੇ ਲੇਟੇ ਹੋਏ ਆ ਤੇ ਨਾਲੇ ਵੇਟ ਕਰਦੇ ਪਏ ਆ। ਜੈ ਮਾਤਾ ਦੀ।
ਮੈਨੂੰ ਮਈਆ ਦੇ ਦਰ ਤੇ ਪਹੁੰਚਾ ਦੇ ਵੇ, ਗੱਲ ਸੁਣ ਲੈ ਡਰਾਈਵਰਾ। ਮੈਨੂੰ ਮਈਆ ਦੇ ਦਰ ਤੇ ਪਹੁੰਚਾ ਦੇ ਵੇ, ਗੱਲ ਸੁਣ ਲੈ ਡਰਾਈਵਰਾ। ਮੇਰੇ ਮਨ ਦੀ ਰੀਝ ਪੁਗਾ ਦੇ ਵੇ, ਗੱਲ ਸੁਣ ਲੈ ਡਰਾਈਵਰਾ। ਮੈਨੂੰ ਮਈਆ ਦੇ ਦਰ ਤੇ ਪਹੁੰਚਾ ਦੇ ਵੇ, ਗੱਲ ਸੁਣ ਲੈ ਡਰਾਈਵਰਾ। ਮੈਨੂੰ ਮਈਆ ਦੇ ਦਰ ਤੇ ਪਹੁੰਚਾ ਦੇ ਉੱਚੀਆਂ ਪਹਾੜੀਆਂ 'ਚ ਗੱਡੀ ਤੂੰ ਚਲਾਈਂ ਵੇ, ਛੇਤੀ ਛੇਤੀ ਮਈਆ ਦਰ ਮੈਨੂੰ ਤੂੰ ਪਹੁੰਚਾਈਂ ਵੇ। ਉੱਚੀਆਂ ਪਹਾੜੀਆਂ 'ਚ ਗੱਡੀ ਤੂੰ ਚਲਾਈਂ ਵੇ, ਛੇਤੀ ਛੇਤੀ ਮਈਆ ਦਰ ਮੈਨੂੰ ਤੂੰ ਪਹੁੰਚਾਈਂ ਵੇ। ਮੇਰਾ ਮੰਦਰੀ ਮੱਥਾ ਟਿਕਾ ਦੇ ਵੇ, ਗੱਲ ਸੁਣ ਲੈ ਡਰਾਈਵਰਾ, ਮੈਨੂੰ ਮਈਆ ਦੇ ਦਰ ਤੇ ਪਹੁੰਚਾ ਦੇ ਵੇ।
ਦੇ ਚਰਨਾਂ ਦਾ ਪਿਆਰ ਮਾਏ ਨੀ ਸਾਨੂੰ ਰੱਖ ਲੈ ਸੇਵਾਦਾਰ।
ਜੈ ਮਾਂ ਵੈਸ਼ਨੋ ਦੇਵੀ। ਹੁਣ ਅਸੀਂ ਟ੍ਰੇਨ ਵਿੱਚੋਂ ਉਤਰ ਕੇ ਕਟੜੇ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਪਹੁੰਚ ਚੁੱਕੇ ਹਾਂ। ਇਹ ਸਟੇਸ਼ਨ ਪਹਾੜੀਆਂ ਦੇ ਵਿੱਚ ਬਣਿਆ ਹੋਇਆ ਹੈ। ਇਹ ਸਟੇਸ਼ਨ ਬਹੁਤ ਹੀ ਸੁੰਦਰ ਤੇ ਪਿਆਰਾ ਬਣਿਆ ਹੋਇਆ ਹੈ। ਇਸ ਸਥਾਨ ਤੋਂ ਟ੍ਰੇਨ ਅੱਗੇ ਨਹੀਂ ਜਾਂਦੀ। ਇਸ ਸਥਾਨ ਤੋਂ ਟ੍ਰੇਨਾਂ ਬਹੁਤ ਹੀ ਆਉਂਦੀਆਂ ਅਤੇ ਜਾਂਦੀਆਂ ਹਨ। ਇਹ ਇਸ ਸਥਾਨ ਤੋਂ ਟ੍ਰੇਨਾਂ ਵਾਪਸ ਜੰਮੂ ਦੀ ਸਾਈਡ ਨੂੰ ਹੀ ਜਾਂਦੀਆਂ ਹਨ ਤੇ ਇਹਨਾਂ ਪਟੜੀਆਂ ਨੂੰ ਕ੍ਰੋਸ ਕਰਨ ਵਾਸਤੇ ਇਸ ਸਥਾਨ 'ਤੇ ਫਲਾਈਓਵਰ ਬਣਿਆ ਹੋਇਆ ਹੈ। ਸਾਰੇ ਯਾਤਰੀਆਂ ਨੂੰ ਤੇ ਸ਼ਰਧਾਲੂਆਂ ਨੂੰ ਇਸ ਫਲਾਈਓਵਰ ਥਾਣੀ ਟ੍ਰੇਨ ਦੀਆਂ ਪਟੜੀਆਂ ਨੂੰ ਕ੍ਰੋਸ ਕਰਨਾ ਪੈਂਦਾ ਹੈ। ਹੁਣ ਅਸੀਂ ਸਟੇਸ਼ਨ ਤੋਂ ਬਾਹਰ ਆ ਚੁੱਕੇ ਹਾਂ।
ਜੈ ਮਾਤਾ ਦੀ। ਇਹ ਹੈ ਜੀ Yatra ਦੇ ਯਾਨੀ ਕਿ ਆਇਡੈਂਟੀ ਕਾਰਡ ਮਿਲਦੇ ਆ। ਇਹ ਇਸ ਸਥਾਨ ਤੋਂ ਪਹਿਲਾਂ ਕਾਰਡ ਲੈਣਾ ਪਏਗਾ ਤਾਂ ਉਸ ਤੋਂ ਬਾਅਦ ਹੀ ਤੁਹਾਨੂੰ Yatra ਕਰਨ ਦਾ ਮੌਕਾ ਮਿਲੂਗਾ। ਇਹ ਆਇਡੈਂਟੀ ਕਾਰਡ ਤੋਂ ਬਗੈਰ Yatra ਕਰਨ ਦੀ ਅਨੁਮਤੀ ਨਹੀਂ ਹੈ। ਇਹ Yatra ਮਹਾਮਾਈ ਦੀ ਕਰਨੀ ਆ, ਮਾਂ ਵੈਸ਼ਨੋ ਦੇਵੀ ਦੀ, ਤਾਂ ਤੁਹਾਨੂੰ ਇਹ ਆਇਡੈਂਟੀ ਕਾਰਡ ਲੈਣਾ ਪਏਗਾ। ਇਸ ਸਥਾਨ ਤੋਂ ਯਾਨੀ ਕਿ Yatra ਵਾਸਤੇ ਪਰਚੀ ਮਿਲਦੀ ਆ। ਇਸ ਸਥਾਨ ਤੋਂ ਪਰਚੀ ਲੈਣੀ ਪੈਂਦੀ ਹੈ Yatra ਵਾਸਤੇ।
ਇਹ ਅੰਕਲ ਜੀ ਕਮਜ਼ੋਰ ਨਹੀਂ ਹੈਗੇ ਥੋੜੇ ਜਿਹੇ? ਇਹ ਮਜ਼ਬੂਤ ਸੀ।
Yatra ਕਾਰਡ ਮਿਲ ਚੁੱਕਾ ਹੈ ਜੀ। ਇਹ ਹੈ ਜੀ Yatra ਕਾਰਡ, ਇਹਦੇ ਨਾਲ Yatra ਹੋਊਗੀ। ਜੈ ਮਾਤਾ ਦੀ। ਇਹ ਸਾਰੇ ਆਪਣੀਆਂ ਆਪਣੀਆਂ ਪਸੰਦ ਦੀਆਂ ਐਨਕਾਂ ਖਰੀਦਦੇ ਪਏ ਨੇ। ਇਹ ਜਾ ਰਿਹਾ ਜੀ, ਜਿਹੜਾ ਰਸਤਾ ਜਾ ਰਿਹਾ ਹੈ ਬਣ ਗੰਗਾ ਨੂੰ ਜਾ ਰਿਹਾ। ਦੇਖੋ ਕਿੱਦਾਂ ਸੰਗਤਾਂ ਨੇ ਆਪਣੇ ਵੱਲੋਂ ਕਿੱਦਾਂ ਯਾਨੀ ਕਿ ਝੰਡੇ, ਰੁਮਾਲ ਬੰਨ੍ਹੇ ਹੋਏ ਆ ਮਾਤਾ ਰਾਣੀ ਦੇ ਦਰਬਾਰ ਤੇ। ਮਾਂ ਵੈਸ਼ਨੋ ਦੇਵੀ ਮਨੋਕਾਮਨਾ ਪੂਰੀਆਂ ਕਰੇ। ਗੱਡੀਆਂ ਆ ਰਹੀਆਂ ਤੇ ਗੱਡੀਆਂ ਜਾ ਰਹੀਆਂ ਨੇ, ਮਾਤਾ ਰਾਣੀ ਦੇ ਦਰਸ਼ਨ ਪਾ ਰਹੀਆਂ ਨੇ।
ਅਸੀਂ ਪਹੁੰਚ ਗਏ ਹਾਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੇ। ਇਹ ਹੁਣ ਅਸੀਂ ਕਟੜੇ ਤੋਂ ਬਾਣ ਗੰਗਾ ਨੂੰ ਜਾ ਰਹੇ ਹਾਂ। ਇੱਥੇ ਗਾਂਹ ਚੈੱਕ ਪੋਸਟ ਆ, ਚੈੱਕ ਪੋਸਟ ਤੋਂ ਚੈਕਿੰਗ ਵਗੈਰਾ ਹੋਏਗੀ, ਉਸ ਤੋਂ ਬਾਅਦ ਅਸੀਂ ਅੱਗੇ ਯਾਤਰਾ ਆਰੰਭ ਹੋਊਗੀ। ਚੈੱਕ ਪੋਸਟ ਤੇ ਇਹ ਆ ਮਾਂ ਵੈਸ਼ਨੋ ਦੇਵੀ ਜੀ ਦਰਬਾਰ ਨੂੰ ਜਾਣ ਵਾਸਤੇ ਰਸਤਾ, ਚੈੱਕ ਪੋਸਟ। ਇੱਥੋਂ ਜਿੱਦਾਂ ਮੰਨ ਲਓ ਪਾਲਕੀ ਵਗੈਰਾ ਜਾਂ ਘੋੜੇ ਵਗੈਰਾ ਦੀ ਬੁਕਿੰਗ ਹੁੰਦੀ ਹੈ। ਇਹ ਸਾਹਮਣੇ ਜਿਹੜਾ ਤੁਸੀਂ ਕਾਊਂਟਰ ਦੇਖ ਰਹੇ ਹੋ, ਇਸ ਸਥਾਨ ਤੋਂ ਤੁਸੀਂ ਘੋੜਾ ਵਗੈਰਾ ਜਾਂ ਪਾਲਕੀ ਵਗੈਰਾ ਕਰ ਸਕਦੇ ਹੋ। ਜਿਹੜੇ ਵੀ ਯਾਤਰੀ ਪੈਦਲ ਯਾਤਰਾ ਨਹੀਂ ਕਰ ਸਕਦੇ ਹਨ, ਉਹ ਇਸ ਸਥਾਨ ਤੋਂ ਘੋੜਾ ਜਾਂ ਪਾਲਕੀ ਵਗੈਰਾ ਕਰ ਲੈਂਦੇ ਹਨ। ਘੋੜੇ ਦਾ ਰੇਟ 650 ਰੁਪਈਆ ਅੱਧ ਕੁਆਰੀ ਦੇ ਮਾਤਾ ਦੇ ਭਵਨ ਦਾ ਹੈ ਅਤੇ 650 ਰੁਪਈਆ ਮਾਂ ਵੈਸ਼ਨੋ ਦੇਵੀ ਦੇ ਭਵਨ ਦਾ ਹੈ। ਜਿਹੜੇ ਯਾਤਰੀ ਪੈਦਲ ਯਾਤਰਾ ਨਹੀਂ ਕਰ ਸਕਦੇ ਹਨ, ਉਹ ਇਸ ਸਥਾਨ ਤੋਂ ਘੋੜੇ ਵਗੈਰਾ ਜਾਂ ਪਾਲਕੀ ਵਗੈਰਾ ਕਰਕੇ ਆਪਣੀ ਯਾਤਰਾ ਪੂਰੀ ਕਰ ਸਕਦੇ ਹਨ। ਇਸ ਸਥਾਨ ਤੋਂ ਪਿੱਠੂ ਵਗੈਰਾ ਵੀ ਮਿਲ ਜਾਂਦੇ ਹਨ। ਇਹ ਸਰਕਾਰ ਦੀ ਨਿਗਰਾਨੀ ਅੰਦਰ ਹੁੰਦੇ ਹਨ।
ਦੂਰੋਂ ਦੂਰੋਂ, ਦੂਰੋਂ ਦੂਰੋਂ, ਦੂਰੋਂ ਦੂਰੋਂ ਤੇਰੇ ਦਰ ਭਗਤਾਂ ਨੇ ਆਉਣਾ ਏ, ਅੰਮ੍ਰਿਤ ਵੇਲੇ ਉੱਠ ਦਰਸ਼ਨ ਪਾਉਣਾ ਏ।
ਦਰਸ਼ਨ ਪਾਉਣਾ ਏ ਮਾਂ, ਦਰਸ਼ਨ ਪਾਉਣਾ ਏ, ਦਰਸ਼ਨ ਪਾਉਣਾ ਏ ਮਾਂ, ਦਰਸ਼ਨ ਪਾਉਣਾ ਏ।
ਦੂਰੋਂ ਦੂਰੋਂ ਤੇਰੇ ਦਰ ਭਗਤਾਂ ਨੇ ਆਉਣਾ ਏ, ਅੰਮ੍ਰਿਤ ਵੇਲੇ ਉੱਠ ਦਰਸ਼ਨ ਪਾਉਣਾ ਏ।
ਦਰਸ਼ਨ ਪਾਉਣਾ ਏ ਮਾਂ, ਦਰਸ਼ਨ ਪਾਉਣਾ ਏ, ਦਰਸ਼ਨ ਪਾਉਣਾ ਏ ਮਾਂ, ਦਰਸ਼ਨ ਪਾਉਣਾ ਏ।
ਸਾਡਾ ਹੋਰ ਨਾ, ਸਾਡਾ ਹੋਰ ਨਾ ਸਬਰ ਅਜ਼ਮਾ, ਦੇਰ ਨਾ ਤੂੰ ਲਾਈਂ ਦਾਤੀਏ।
ਦਿਨ ਗਏ ਨੇ ਨਰਾਤਿਆਂ ਦੇ ਆ, ਸਾਨੂੰ ਵੀ ਚਿੱਠੀ ਪਾਈਂ ਦਾਤੀਏ।
ਦਿਨ ਪੁੱਛਦੇ ਨੇ, ਦਿਨ ਪੁੱਛਦੇ ਨੇ, ਦਿਨ ਪੁੱਛਦੇ ਨੇ ਲੰਮੇ ਲੰਮੇ ਸਾਹ, ਤਰੀਕ ਛੋਟੀ ਪਾਈਂ ਦਾਤੀਏ।
ਦਿਨ ਗਏ ਨੇ ਨਰਾਤਿਆਂ ਦੇ ਆ, ਸਾਨੂੰ ਵੀ ਚਿੱਠੀ ਪਾਈਂ ਦਾਤੀਏ।
ਦਾਤੀਏ।
ਸਾਨੂੰ ਵੀ ਚਿੱਠੀ ਪਾਈਂ ਦਾਤੀਏ।
ਭੋਲੀ ਮਾਂ।
ਸਾਨੂੰ ਵੀ ਚਿੱਠੀ ਪਾਈਂ ਦਾਤੀਏ। ਜੈ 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 ਮਾਂ, ਜੈ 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 ਮਾਂ, ਜੈ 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 ਮਾਂ, ਜੈ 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 ਮਾਂ। ਜੈ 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 ਮਾਂ, ਜੈ
ਜਾਂਦੇ ਜਾਂਦੇ, ਜਾਂਦੇ ਜਾਂਦੇ, ਜਾਂਦੇ ਜਾਂਦੇ ਭਗਤ ਤਾਂ ਉੱਚੀ ਭੇਟਾਂ ਗਾਉਣਗੇ। ਬੱਸ ਤੇ ਟਰੱਕ ਲੋਕੀ ਸਾਈਕਲਾਂ ਤੇ ਆਉਣਗੇ।
ਸਾਈਕਲਾਂ ਤੇ ਆਉਣਗੇ ਮਾਂ, ਸਾਈਕਲਾਂ ਤੇ ਆਉਣਗੇ, ਸਾਈਕਲਾਂ ਤੇ ਆਉਣਗੇ ਮਾਂ, ਸਾਈਕਲਾਂ ਤੇ ਆਉਣਗੇ।
ਜਾਂਦੇ ਜਾਂਦੇ ਭਗਤ ਤਾਂ ਉੱਚੀ ਭੇਟਾਂ ਗਾਉਣਗੇ। ਬੱਸ ਤੇ ਟਰੱਕ ਲੋਕੀ।
ਇਹ ਆ ਜੀ ਮਾਂ ਵੈਸ਼ਨੋ ਦੇਵੀ ਦੇ ਅੱਧ ਕੁਆਰੀ ਦਾ ਭਵਨ। ਇਸ ਸਥਾਨ 'ਤੇ ਮਾਂ ਵੈਸ਼ਨੋ ਦੇਵੀ ਨੇ 9 ਮਹੀਨੇ ਇੱਕ ਸੁਰੰਗ ਵਿੱਚ ਬੈਠ ਕੇ ਤਪੱਸਿਆ ਕੀਤੀ ਸੀ। ਇਸ ਸੁਰੰਗ ਨੂੰ ਗਰਭ ਜੂਨ ਕਿਹਾ ਜਾਂਦਾ ਹੈ। ਗਰਭ ਜੂਨ ਦੀ ਲੰਬਾਈ ਤਕਰੀਬਨ 10 ਤੋਂ 15 ਫੁੱਟ ਦੇ ਕਰੀਬ ਹੈ। ਇਸ ਨੂੰ ਕ੍ਰੋਸ ਕਰਨ ਤੋਂ ਬਾਅਦ ਮਾਤਾ ਰਾਣੀ ਦਾ ਭਵਨ ਬਣਿਆ ਹੋਇਆ ਹੈ, ਉਸ ਦੇ ਦਰਸ਼ਨ ਕੀਤੇ ਜਾਂਦੇ ਹਨ। ਜੈ ਮਾਤਾ ਦੀ। ਹੁਣ ਅਸੀਂ ਅੱਧ ਕੁਆਰੀ ਭਵਨ ਤੋਂ ਦਰਸ਼ਨਾਂ ਦੀ ਪਰਚੀ ਲੈ ਕੇ ਹੁਣ ਅਸੀਂ ਜਾ ਰਹੇ ਹਾਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਨੂੰ। ਰਸਤੇ ਵਿੱਚ ਅਸੀਂ ਇੱਕ ਜਗ੍ਹਾ 'ਤੇ ਰੁਕ ਕੇ ਚਾਹ ਵਗੈਰਾ ਪੀ ਲਈ ਆ ਅਤੇ ਉਸ ਤੋਂ ਅਗਾਂਹ ਫਿਰ ਅਸੀਂ ਅਗਾਂਹ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਨੂੰ ਜਾਵਾਂਗੇ। ਇਸ ਬੋਰਡ ਉੱਤੇ ਮਾਂ ਵੈਸ਼ਨੋ ਦੇਵੀ ਦੇ ਭਵਨ ਦਾ ਰਸਤਾ ਦੱਸਿਆ ਹੋਇਆ ਹੈ, ਲਿਖਿਆ ਹੋਇਆ ਹੈ। ਇੱਕ ਸਾਈਡ ਨੂੰ ਹੱਥੇ ਮੱਥੇ ਦੀ ਚੜ੍ਹਾਈ ਹੈ ਅਤੇ ਦੂਸਰੀ ਸਾਈਡ ਨੂੰ ਇੱਕ ਨਵਾਂ ਰਸਤਾ ਬਣਿਆ ਹੋਇਆ ਹੈ। ਉਸ ਰਸਤੇ ਥਾਣੀ ਵੀ ਤੁਸੀਂ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਨੂੰ ਜਾ ਸਕਦੇ। ਇਹ ਆ ਜੀ ਨਵਾਂ ਰਸਤਾ। ਇਹ ਆ ਜੀ ਜਿਹੜਾ ਰਸਤਾ ਮਾਂ ਅੱਧ ਕੁਆਰੀ ਦੇ ਦਰਬਾਰ ਨੂੰ ਜਾਂਦਾ ਅਤੇ ਆਹ ਜਿਹੜਾ ਕਟੜੇ ਸ਼ਹਿਰ ਨੂੰ ਜਾਂਦਾ। ਹੁਣ ਅਸੀਂ ਜਿਹੜਾ ਨਵੇਂ ਰਸਤੇ ਥਾਣੀ ਮਾਂ ਵੈਸ਼ਨੋ ਦੇਵੀ ਦੇ ਭਵਨ ਨੂੰ ਜਾਵਾਂਗੇ। ਇਹ ਜਿਹੜਾ ਸਾਹਮਣੇ ਰਸਤਾ ਦਿਸਦਾ ਪਿਆ, ਇਸ ਦੇ ਰਾਹੀਂ ਅਸੀਂ ਮਾਂ ਵੈਸ਼ਨੋ ਦੇਵੀ ਦੇ ਭਵਨ ਨੂੰ ਜਾਵਾਂਗੇ।
ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੇ ਜੀਵਨ ਸਫਲ ਬਣਾਉਣਾ ਤੇ ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
ਜੇ ਮਾਂ ਦਾ ਦਰਸ਼ਨ ਪਾਉਣਾ, ਜੇ ਮਾਂ ਦਾ ਦਰਸ਼ਨ।
ਇਹ ਹੈ ਜੀ ਸਰਕਾਰੀ ਕੰਟੀਨ ਦਾ ਮੈਨਿਊ। ਇਸ ਸਥਾਨ 'ਤੇ ਤੁਸੀਂ ਖਾਣ ਪੀਣ ਦਾ ਸਮਾਨ ਲੈ ਸਕਦੇ ਹੋ। ਇਹ ਸਰਕਾਰ ਵੱਲੋਂ ਬਣਾਈ ਗਈ ਕੰਟੀਨ ਹੈ। ਇਸ ਸਥਾਨ 'ਤੇ ਬਹੁਤ ਹੀ ਸਸਤਾ ਅਤੇ ਘੱਟ ਰੇਟਾਂ 'ਤੇ ਖਾਣ ਪੀਣ ਵਾਲਾ ਸਮਾਨ ਵਧੀਆ ਮਿਲ ਜਾਂਦਾ ਹੈ।
ਇਹ ਹੈ ਜੀ ਇਸ ਕੰਟੀਨ ਦਾ ਨਾਂ। ਇੱਥੇ ਵਧੀਆ ਤੇ ਸਸਤੇ ਰੇਟਾਂ 'ਤੇ ਸਮਾਨ ਮਿਲ ਜਾਂਦਾ ਹੈ।
ਆ ਸਾਨੂੰ ਵੀ ਚਿੱਠੀ ਪਾਈਂ ਦਾਤੀਏ। ਦਿਨ ਪੁੱਛਦੇ ਨੇ, ਦਿਨ ਪੁੱਛਦੇ ਨੇ, ਦਿਨ ਪੁੱਛਦੇ ਨੇ ਲੰਮੇ ਲੰਮੇ ਸਾਹ, ਤਰੀਕ ਛੋਟੀ ਪਾਈਂ ਦਾਤੀਏ।
ਦਿਨ ਗਏ ਨੇ ਨਰਾਤਿਆਂ ਦੇ ਆ, ਸਾਨੂੰ ਵੀ ਚਿੱਠੀ ਪਾਈਂ ਦਾਤੀਏ।
ਦਾਤੀ।
ਹੁਣ ਅਸੀਂ ਮਾਂ ਵੈਸ਼ਨੋ ਦੇਵੀ ਦੇ ਭਵਨ ਦੇ ਬਿਲਕੁਲ ਨਜ਼ਦੀਕ ਪਹੁੰਚ ਚੁੱਕੇ ਹਾਂ। ਇਹ ਰਸਤਾ ਬਹੁਤ ਹੀ ਖਤਰਨਾਕ ਹੈ। ਇਸ ਰਸਤੇ ਨੂੰ ਪਹਾੜ ਕੱਟ ਕੇ ਬਣਾਇਆ ਗਿਆ ਹੈ। ਇਸ ਸਥਾਨ 'ਤੇ ਜਗ੍ਹਾ ਜਗ੍ਹਾ 'ਤੇ ਲਿਖਿਆ ਹੋਇਆ ਹੈ ਕਿ ਬੈਠਣਾ ਸਖਤ ਮਨ੍ਹਾ ਹੈ, आगे चलते जाओ। ਇਸ ਚੈੱਕ ਪੋਸਟ ਨੂੰ ਪਾਰ ਕਰਨ ਤੋਂ ਬਾਅਦ ਮਾਂ ਵੈਸ਼ਨੋ ਦੇਵੀ ਦਾ ਭਵਨ ਆ ਜਾਂਦਾ ਹੈ ਤੇ ਇਸ ਚੈੱਕ ਪੋਸਟ ਤੋਂ ਬਾਅਦ ਇਹਨਾਂ ਰਸਤਿਆਂ ਉੱਤੇ ਬਹੁਤ ਹੀ ਖੂਬਸੂਰਤ ਤੇ ਪਿਆਰੇ ਫੁੱਲ ਲਗਾਏ ਗਏ ਨੇ, ਕਿਉਂਕਿ ਇਹਨਾਂ ਦਿਨਾਂ ਵਿੱਚ ਨਰਾਤੇ ਵੀ ਲੰਘ ਕੇ ਗਏ ਹੋਏ ਸਨ। ਨਰਾਤਿਆਂ ਵਿੱਚ ਮਾਂ ਮਾਈ ਦਾ ਭਵਨ ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਸਜਾਇਆ ਜਾਂਦਾ ਹੈ। ਇਸ ਸਥਾਨ 'ਤੇ ਮਾਂ ਵੈਸ਼ਨੋ ਦੇਵੀ ਦੀ ਪਵਿੱਤਰ ਗੁਫਾ ਹੈ। ਭੈਰੋਨਾਥ ਦੇ ਬਾਰ-ਬਾਰ ਤੰਗ ਕਰਨ 'ਤੇ ਮਾਂ ਵੈਸ਼ਨੋ ਦੇਵੀ ਆਪਣੀ ਗੁਫਾ 'ਚੋਂ ਬਾਹਰ ਆਉਂਦੀ ਹੈ ਤੇ ਆਪਣੇ ਤਰਸੂਲ ਨਾਲ ਭੈਰੋਨਾਥ ਦਾ ਸੀਸ ਕੱਟ ਦਿੰਦੀ ਹੈ ਤੇ ਉਸ ਨੂੰ 2 ਕਿਲੋਮੀਟਰ ਉੱਚੀ ਪਹਾੜੀਆਂ ਉੱਤੇ ਸੁੱਟ ਦਿੰਦੀ ਹੈ। ਭੈਰੋਨਾਥ ਦਾ ਕੱਟਿਆ ਹੋਇਆ ਸੀਸ ਮਾਂ ਵੈਸ਼ਨੋ ਦੇਵੀ ਨੂੰ ਪੁਕਾਰਦਾ ਹੈ। ਮਾਂ ਵੈਸ਼ਨੋ ਦੇਵੀ ਪ੍ਰਗਟ ਹੁੰਦੇ ਨੇ ਤੇ ਭੈਰੋਨਾਥ ਨੂੰ ਮਾਫ਼ ਕਰ ਦਿੰਦੇ ਨੇ ਤੇ ਭੈਰੋਨਾਥ ਨੂੰ ਵਰਦਾਨ ਦਿੰਦੇ ਨੇ ਕਿ ਜੋ ਵੀ ਮੇਰੀ ਗੁਫਾ ਦੇ ਦਰਸ਼ਨ ਕਰੂਗਾ, ਉਸ ਤੋਂ ਉਪਰੰਤ ਉਹ ਭੈਰੋਨਾਥ ਦੇ ਵੀ ਦਰਸ਼ਨ ਕਰਨਗੇ।
ਸ਼ਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ। ਸ਼ਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ। ਮੇਰੀ ਮਾਂ ਦੇ ਦਰ ਤੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਮੇਰੀ ਮਾਂ ਦੇ ਦਰ ਤੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ।
ਅੱਜ ਸੱਚੀ ਮੁੱਚੀ ਮੀਰਾ ਵਾਂਗੂ ਜੱਚਣਾ ਨੀ ਉੱਤੇ ਲੈ ਕੇ ਲਾਲ ਚੁੰਨੀਆਂ। ਲਾਲ ਚੁੰਨੀਆਂ, ਲਾਲ ਚੁੰਨੀਆਂ, ਲਾਲ ਚੁੰਨੀਆਂ ਨੀ ਲਾਲ ਚੁੰਨੀਆਂ। ਅੱਜ ਆਣ ਕੇ ਮਈਆ ਦੇ ਦਰ
ਦੇ ਚਰਨਾਂ ਦਾ ਪਿਆਰ ਮਾਏ ਨੀ ਸਾਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਮਾਏ ਨੀ, ਮੈਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਮਾਏ ਨੀ, ਸਾਨੂੰ ਰੱਖ ਲੈ ਸੇਵਾਦਾਰ।
ਤੇਰੇ ਭਵਨ ਤੇ ਕਰਾਂ ਨੌਕਰੀ ਮੈਂ ਤੇਰੇ ਮੰਦਰ ਤੇ, ਤੇਰੇ ਭਵਨ ਤੇ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਮਾਏ ਨੀ ਮੈਨੂੰ।
ਦੇ ਚਰਨਾਂ ਦਾ ਪਿਆਰ ਮਾਏ ਨੀ, ਸਾਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਮਾਏ ਨੀ, ਮੈਨੂੰ ਰੱਖ ਲੈ ਸੇਵਾਦਾਰ। ਭਗਤਾਂ ਦੇ ਨਾਲ ਭੇਟਾਂ ਗਾਵਾਂ, ਇੱਕ ਪਲ ਵੀ ਨਾ ਸੋਵਾਂ, ਮੈਂ ਇੱਕ ਪਲ ਵੀ ਨਾ ਸੋਵਾਂ।
ਇੱਕ ਪਲ ਵੀ ਨਾ ਸੋਵਾਂ ਦਾਤੀਏ, ਇੱਕ ਪਲ ਵੀ ਨਾ ਸੋਵਾਂ।
ਅੰਮ੍ਰਿਤ ਵੇਲੇ ਮੰਦਰ ਤੇਰਾ ਪਲਕਾਂ ਨਾਲ ਮੈਂ ਧੋਵਾਂ, ਮੈਂ ਪਲਕਾਂ ਨਾਲ ਮੈਂ ਧੋਵਾਂ।
ਪਲਕਾਂ ਨਾਲ ਮੈਂ ਧੋਵਾਂ ਦਾਤੀਏ, ਪਲਕਾਂ ਨਾਲ ਮੈਂ ਧੋਵਾਂ।
ਭਗਤਾਂ ਦੇ ਨਾਲ ਭੇਟਾਂ ਗਾਵਾਂ, ਇੱਕ ਪਲ ਵੀ ਨਾ ਸੋਵਾਂ, ਮੈਂ ਇੱਕ ਪਲ ਵੀ ਨਾ ਸੋਵਾਂ। ਅੰਮ੍ਰਿਤ ਵੇਲੇ ਮੰਦਰ ਤੇਰਾ ਪਲਕਾਂ ਨਾਲ ਮੈਂ ਧੋਵਾਂ, ਪਲਕਾਂ ਨਾਲ ਮੈਂ ਧੋਵਾਂ। ਬਾਗਾਂ ਵਿੱਚੋਂ ਫੁੱਲ ਤੋੜ ਕੇ, ਬਾਗਾਂ ਵਿੱਚੋਂ, ਬਾਗਾਂ ਵਿੱਚੋਂ ਫੁੱਲ ਤੋੜ ਕੇ ਗੁੰਦਾਂ ਸੋਹਣੇ ਹਾਰ ਮਾਏ ਨੀ ਮੈਨੂੰ।
ਦੇ ਚਰਨਾਂ ਦਾ ਪਿਆਰ ਮਾਏ ਨੀ ਸਾਨੂੰ।
ਉੱਚੀ ਬੋਲੋ, ਜੈ ਮਾਤਾ ਦੀ। ਰਲ ਕੇ ਬੋਲੋ, ਜੈ ਮਾਤਾ ਦੀ। प्रेम से बोलो, ਜੈ ਮਾਤਾ ਦੀ। ਗੈਵੀ ਬੋਲੇ, ਜੈ ਮਾਤਾ ਦੀ। ਸੋਮਾ ਬੋਲੇ, ਜੈ ਮਾਤਾ ਦੀ। ਟੀਨੂ ਬੋਲੇ, ਜੈ ਮਾਤਾ ਦੀ। ਹਰਸ਼ ਵੀ ਬੋਲੇ, ਜੈ ਮਾਤਾ ਦੀ। ਰਲ ਕੇ ਬੋਲੋ, ਜੈ ਮਾਤਾ ਦੀ। ਕਾਕਾ ਵੀ ਬੋਲੇ, ਜੈ ਮਾਤਾ ਦੀ। ਕਾਕੇ ਦੀ ਅੰਮਾ ਵੀ ਬੋਲੇ, ਜੈ ਮਾਤਾ ਦੀ। ਸਾਰੇ ਹੀ ਬੋਲੋ, ਜੈ ਮਾਤਾ ਦੀ। ਨਿਸ਼ਾ ਵੀ ਬੋਲੇ, ਜੈ ਮਾਤਾ ਦੀ। ਮੈਂ ਵੀ ਬੋਲਾਂ, ਜੈ ਮਾਤਾ ਦੀ। ਜੈਕਾਰਾ।
ਮੌਜ ਲੱਗ ਗਈ ਏ, ਕੋਈ ਥੋੜ ਵੀ ਨਾ ਰਹੀ ਏ। ਮੌਜ ਲੱਗ ਗਈ ਏ, ਕੋਈ ਥੋੜ ਵੀ ਨਾ ਰਹੀ ਏ। ਮੌਜ ਲੱਗ ਗਈ ਏ, ਕੋਈ ਥੋੜ ਵੀ ਨਾ ਰਹੀ ਏ। ਜਦੋਂ ਦੀ ਮਈਆ ਨੇ, ਜਦੋਂ ਦੀ ਮਈਆ ਨੇ ਮੇਰੀ ਬਾਂਹ ਫੜ ਲਈ ਏ, ਮੌਜ ਲੱਗ ਗਈ ਏ, ਕੋਈ ਥੋੜ ਵੀ ਨਾ ਰਹੀ ਏ। ਮੈਂ ਕਿਹਾ ਮੌਜ ਲੱਗ ਗਈ ਏ, ਕੋਈ ਥੋੜ ਵੀ ਨਾ ਰਹੀ ਏ।
ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ, ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਹੋ ਤੇਰੇ ਭਵਨ ਵਿੱਚ ਕਰਾਂ ਨੌਕਰੀ, ਤੇਰੇ ਮੰਦਰ ਵਿੱਚ, ਤੇਰੇ ਮੰਦਰ ਵਿੱਚ ਕਰਾਂ ਨੌਕਰੀ, ਸੱਦ ਲੈ ਤੂੰ ਇੱਕ ਵਾਰ ਮਾਏ ਨੀ ਮੈਨੂੰ, ਦੇ ਚਰਨਾਂ ਦਾ ਪਿਆਰ ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਇਹ ਆ ਜੀ ਉਹ ਸਥਾਨ ਜਿਸ ਸਥਾਨ ਤੇ ਗੁਲਸ਼ਨ ਕੁਮਾਰ ਜੀ ਨੇ ਲੰਗਰ ਲਗਾਇਆ ਹੋਇਆ ਹੈ। ਇਹ ਚੈੱਕ ਪੋਸਟ ਦੇ ਬਿਲਕੁਲ ਹੀ ਨਜ਼ਦੀਕ ਹੈ। ਮਾਂ ਵੈਸ਼ਨੋ ਦੇਵੀ ਦੇ ਭਵਨ ਨੂੰ ਜਾਣ ਵਾਲੇ ਸਾਰੇ ਸ਼ਰਧਾਲੂ ਇਸ ਸਥਾਨ ਤੋਂ ਲੰਗਰ ਵਗੈਰਾ ਛਕ ਸਕਦੇ ਨੇ ਤੇ ਇਹ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਹੈ ਲੰਗਰ। ਜੈ ਮਾਂ ਵੈਸ਼ਨੋ ਦੇਵੀ ਜੀ। ਜੈ ਮਾਤਾ ਦੀ। ਹੁਣ ਅਸੀਂ ਆ ਗਏ ਹਾਂ ਜੀ ਵਾਪਸ ਮੱਥਾ ਟੇਕ ਕੇ, ਤੇ ਹੁਣ ਅਸੀਂ ਜਾ ਰਹੇ ਹਾਂ ਕਟਰਾ ਦੇ ਯਾਨੀ ਕਿ ਰੇਲਵੇ ਸਟੇਸ਼ਨ ਤੇ। ਇੱਥੋਂ ਅਸੀਂ ਹੁਣ ਆਪਣੀ ਟ੍ਰੇਨ ਵਾਪਸੀ ਦੀ ਫੜਾਂਗੇ ਜਲੰਧਰ, ਕਟੜਾ ਟੂ ਜਲੰਧਰ। ਮਾਤਾ ਰਾਣੀ ਕਿਰਪਾ ਬਣਾਈ ਰੱਖੇ। ਜੈ ਮਾਤਾ ਦੀ। Yatra ਸੰਪੂਰਨ ਹੋਵੇ। ਜੈ ਮਾਤਾ ਦੀ। ਅਸੀਂ ਮਾਤਾ ਰਾਣੀ ਦੇ ਦਰਸ਼ਨ ਕਰਕੇ ਜਲਦੀ ਫ੍ਰੀ ਹੋ ਗਏ ਹਾਂ। ਵੈਸੇ ਸਾਡੀ ਜਿਹੜੀ ਟ੍ਰੇਨ ਦੀ ਟਿਕਟ ਕੱਲ੍ਹ ਦੀ ਸੀ, ਅਸੀਂ ਉਹ ਟਿਕਟ ਹੁਣ ਕੈਂਸਲ ਕਰਾ ਲਈ ਆ ਤੇ ਹੁਣ ਇਸ ਵੇਲੇ 4:40 ਮਿੰਟ ਦੀ ਟਿਕਟ ਕਰਵਾਈ ਆ। ਅਸੀਂ ਹੁਣ ਮਾਤਾ ਰਾਣੀ ਦੇ ਦਰਸ਼ਨ ਕਰਕੇ 4:40 ਮਿੰਟ ਵਾਲੀ ਟ੍ਰੇਨ ਦੇ ਵਿੱਚ ਵਾਪਸ ਆਪਣੇ ਘਰਾਂ ਨੂੰ ਜਾਵਾਂਗੇ। ਇਹ ਹੈ ਜੀ ਕਟੜੇ ਸ਼ਹਿਰ ਦਾ ਰੇਲਵੇ ਸਟੇਸ਼ਨ। ਜੈ ਮਾਤਾ ਦੀ ਸਾਰਿਆਂ ਨੂੰ। ਲਓ ਜੀ, ਹੁਣ ਸਾਡੀ ਟ੍ਰੇਨ ਜਿਹੜੀ ਆ ਕਟਰੇ ਤੋਂ ਵਾਪਸ ਜਲੰਧਰ ਚੱਲ ਪਈ ਆ। ਟ੍ਰੇਨ ਹੈਗੀ ਆ ਹੇਮਕੁੰਟ ਤੇ ਹੁਣ ਵਾਪਸੀ ਜਲੰਧਰ ਦੀ। ਜੈ ਮਾਤਾ ਦੀ।
जगह छोड़ा, वहाँ बैठ जा। अरे, वहाँ जगह नहीं मिलेगी फिर, बैठ जा अभी। वहाँ बैठ जा।
ओ जंगल के राजा, मेरी मैया को लेके आजा।
ओ जंगल के राजा, मेरी
ओ जंगल के राजा, मेरी मैया को लेके आजा।
ओ जंगल के राजा, मेरी।